ਸ਼੍ਰੀ ਅਕਾਲ ਸਾਡੇ ਵੱਲੋਂ, ਅਸੀਂ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਉੱਪਰ ਸਾਰਿਆਂ ਦਾ ਸਵਾਗਤ। ਤੇ ਬਾਕੀ ਜਿਹੜੇ ਨਵੇਂ ਆ ਰਹੇ ਨੇ, ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਪਹਿਲਾਂ ਆਪਾਂ ਪਾਇਆ ਲੋਹੜੀ ਦਾ ਵਲੌਗ ਕਿ ਲੋਹੜੀ ਸੈਲੀਬ੍ਰੇਟ ਕੀਤੀ ਹੈ ਅਵੀਰਾਜ ਦੀ। ਜਿਹੜੇ ਜਿਹੜੇ ਵੀ ਆਏ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਉਹਦੇ ਵਿੱਚ ਹੁਣ ਅਸੀਂ ਜਿਹੜਾ ਵਲੌਗ ਆ, ਇਹਦੇ ਵਿੱਚ ਤੁਹਾਨੂੰ ਇਹ ਵਿਖਾਉਣਾ ਵਾ ਕਿ ਆਪਾਂ ਨੂੰ ਜਿਹੜੇ ਜਿਹੜੇ ਗਿਫਟਸ ਮਿਲੇ, ਜਿਹੜੇ ਜਿਹੜੇ ਸਾਡੇ ਵਾਸਤੇ ਗਿਫਟਸ ਲੈ ਕੇ ਆਏ, ਉਹ ਆਪਾਂ ਅਨਬਾਕਸਿੰਗ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਲੌਗ ਨੂੰ ਲਾਸਟ ਤੱਕ ਪਿਆਰ ਦਿਓ ਤੇ ਗਿਫਟ ਅਸੀਂ ਓਪਨ ਕਰਦੇ ਹਾਂ ਤੇ ਵਲੌਗ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਵਲੌਗ ਦੇ ਵਿੱਚ ਤੇ ਗਿਫਟ ਅਨਬਾਕਸਿੰਗ ਕਰਨ ਦੀ ਵੀਡੀਓ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਚੱਲੀਏ।
ਨਾਨਕਾ ਮੀਲ, ਮੇਰਾ ਨਾਨਕਾ ਮੀਲ, ਮੇਰਾ।
ਭੂਈ ਕਿੱਥੇ ਆ? ਭੂਈ।
ਨਹੀਂ ਤੇ ਆ ਯਾਰ, ਆਹ ਕੰਮ ਨਹੀਂ ਤੂੰ ਕਰਨਾ ਯਾਰ।
ਆਹ ਤੁਹਾਡਾ ਗਿਫਟ ਇਦਾਂ ਹੀ ਫੜ ਲਓ।
ਲੈ ਉਹ ਬਾਬਾ, ਉਹ ਲੈ।
ਤੁਸੀਂ ਵੀ ਖਾਓ ਨਾ ਆਪਣੇ ਗਿਫਟਸ।
ਤੁਸੀਂ ਵੀ ਖਾਓਗੇ ਉੱਪਰ।
ਜੋ ਲਿਆਈ ਹੈ ਮਾਸੀ, ਲੈ ਕੇ ਆਈ ਆ।
ਮਾਸੀ।
ਮਾਸੀ ਹੋ ਗਏ।
ਮਾਸੀ।
ਮਾਸੀ ਜੋ।
ਉਧਰ ਵੀ ਦੇਖ ਲਓ ਨਾ, ਉਧਰ ਵੀ ਦੇਖ ਲਓ, ਉਧਰ ਵੀ ਦੇਖੋ।
ਵੀਡੀਓ 'ਚ ਦੇਖ ਲਓ।
Thank you ਮਾਸੀ ਜੀ।
ਫੋਟੋ ਫੋਟੋ ਕਰਾ ਲਓ।
Thank you ਕਰਦੇ।
ਫੋਟੋ ਕਰਾ ਲਓ।
ਫੋਟੋ ਕਿੱਦਾਂ ਵਾਲੀ ਕਰ ਲੈਂਦੇ ਆ।
ਮੇਰੀ ਬੇਟੀ।
ਹੈ ਅੱਜ ਆਏਗੀ ਮਾਤਾ, ਆਉਂਦੀ ਆ। ਗੋਪੀ ਪਿੱਛੇ ਉੱਥੇ ਖੜ, ਗੋਪੀ ਕੁਰਸੀ ਗਾਂਹ ਕਰ।
ਗੋਪੀ ਕੁਰਸੀ।
ਤੂੰ ਗਾਂਹ ਮੰਮੀ।
ਹੈਂ, ਤੂੰ ਲੁਕ ਜਾਣਾ।
ਖਲੋ ਜਾ, ਕੁਰਸੀ ਪਰੇ ਕਰ ਦੇ।
ਮੰਮੀ ਨੂੰ ਬਹਿ ਲੈਣ ਦੇ, ਤੂੰ
ਮੰਮੀ ਨੂੰ ਬਹਿ ਲੈਣ ਦੇ, ਤੂੰ
ਮੰਮੀ ਨੂੰ ਬਹਿਣ ਦੇ। ਖੋਲਣੇ ਆ ਨਾ।
ਮੁੱਦਾ ਆ।
ਤਾਂ ਖੋਲ ਲਓ।
ਲਿਆ ਬਾ।
ਵੀਡੀਓ ਚੱਲਣ ਦਾ।
ਪਹਿਲੇ ਦੋ ਗਿਫਟ ਆ, ਪਹਿਲੇ ਆ ਦੋ ਗਿਫਟ ਆਪਣੇ।
ਆ ਗਈ।
ਰੁਕ ਜਾ ਬਾਬਾ ਇਹਦਾ।
ਗਾਲਾਂ ਕੱਢਦੀ ਵਿੱਚ ਪਾਪੇ।
ਨਾ ਖੋਲਿਓ ਨਾ, ਆਹ ਕਲਰ।
ਇਹ ਕਲਰ।
ਪੈਨਸਲ ਵਗੈਰਾ। ਹਾਂ, ਖੋਲੋ, ਕੀ ਹੈ?
ਇਹਦੇ ਸਰਵਾਰੀ ਇਹਨਾਂ
ਬਾਹਰੋਂ ਲੈ ਕੇ?
ਹਾਂ, ਬਾਹਰੋਂ। ਉਹ ਜੋ ਅਗਲੀ ਵੀ ਦੂਜੇ ਕੀ 10 ਲਈ ਤੇ ਅਗਲੀ ਦੋ।
ਬੜੀਆਂ ਸੋਹਣੀਆਂ ਨੇ। ਤੇ ਇਹ ਕਲਰ ਵੀ ਬਾਹਰੋਂ?
ਬਾਹਰੋਂ, ਹਾਂ, ਬਾਹਰੋਂ।
ਇਹਨੇ ਕਿਹੜੀ ਸਾਨੂੰ ਖੋਲਣਾ, ਆਪ ਖੋਲ ਤੇ ਫੜ ਕੇ।
ਲਿਆਓ ਪੁੱਤ, ਮੈਂ ਖੋਲਦਾ ਜਦੋਂ ਮੈਨੂੰ ਪਤਾ ਲੱਗ ਗਿਆ ਨਾ ਰਾਤ ਨੂੰ।
ਕੈਂਡੀ ਹੁੰਦੇ।
ਸਾਰੇ ਖਾਇਓ ਨਾ, ਸਾਰੇ ਖਾਇਓ। ਆਰ ਬਾਪ।
ਅਵੀਰਾਜ, ਤੇਰੇ ਲਈ ਪੁੱਤ ਕੈਂਡੀਆਂ।
ਇਹ ਵੀ ਬਾਵਲੀ ਆ।
ਜਲਦੀ ਖੋਲ ਦੋ ਨਾ ਯਾਰ, ਫਿਰ ਲੰਮੀ ਹੋਈ ਜਾਂਦੀ ਵੀਡੀਓ।
ਲਾਗੇ ਲੈ ਹੁਣ ਨਾ ਥੋੜਾ ਜਿਹਾ।
ਹੁਣ ਅਸੀਂ ਤਹਿਸ ਨਹਿਸ ਕਰ।
ਲੱਗ ਗਿਆ।
ਨਹੀਂ ਕਰਨ ਲਾਗੇ ਲੈ ਕੇ ਆਈਦਾ ਹੁੰਦਾ ਕੈਮਰਾ।
ਲੱਗ ਗਿਆ, ਛੇਤੀ ਚੱਲੂ।
ਰਬਾਬ।
ਚਾਕਲੇਟਸ।
ਉਹ ਮੇਰਾ ਫੋਨ ਆ ਗਿਆ। ਉਹ ਪਿੱਛੇ ਕਿੱਥੇ ਆ ਬਾਬਾ? ਮਾਮੂ ਦਾ ਕਿ ਨਹੀਂ?
ਵੰਡ ਕੇ, ਵੰਡ ਕੇ।
ਟੌਫੀਆਂ।
ਚੱਲ ਚੱਲ ਚੱਲ, ਠੀਕ ਆ।
ਵੇਖੋ ਅਮਨ, ਉਹ ਪਰਲਾ ਫੜੀ।
ਲੈ।
ਚਾਕਲੇਟ ਬਹੁਤੀਆਂ ਨਾ ਇਹਨੂੰ ਵਿਖਾਓ।
ਇਹਨੂੰ ਨਾ ਬਹੁਤੀਆਂ ਵਿਖਾਓ, ਸਾਡੇ ਘਰ ਤੇ ਚੰਗਾ ਬਣ ਜਾਏਗਾ।
ਚਾਕਲੇਟਾਂ ਜੀ ਇਹ ਬਾਬ ਦਾ ਜੀ। ਇੰਨੀਆਂ ਚਾਕਲੇਟਾਂ।
ਯੈਸ।
ਸ਼ੂਟ ਇਹ ਕਾਕੇ ਦਾ ਵਾ?
ਹੂੰ, ਵਧੀਆ।
ਇਹਨੂੰ ਫਿਲਹਾਲ ਤੇ ਥੋੜਾ ਵੱਡਾ ਹੋਊਗਾ ਤੇ ਮੇਰੇ ਖਿਆਲ ਆਊਗਾ ਨਾ।
ਅਗਲੇ ਸਾਲ ਹੀ ਆਊ ਸਿਆਲ। ਵੱਡਾ ਚੰਗਾ ਵਾ।
ਸਾਲ ਹੋਵੇਗਾ, ਹੁਣ ਤੇ ਵੈਸੇ ਵੀ ਖਤਮ ਹੋ ਗਿਆ ਵਾ।
ਆਹ ਚਾਕਲੇਟਾਂ ਮੇਰੀਆਂ ਤੇ ਆਹ ਟੋਪੀਆਂ ਕਾਕੇ ਦੀਆਂ, ਠੀਕ ਆ? ਆਹ ਕਾਕੇ ਦੀਆਂ, ਆਹ ਤੇਰੇ ਕਲਰ ਤੇ ਬੁਸ਼ਰਾ ਤੇਰੀਆਂ, ਬਸ ਆਹ ਚੀਜ਼ਾਂ ਸਾਡੀਆਂ। ਉਹ ਸਾਰੀ ਕੁਝ ਕਰ ਲਈ। ਉਹ ਆਂਦਾ ਉਹ ਮੇਰੀ ਵੀ ਆ।
ਮੰਮਾ ਖੋਲ ਦੋ ਮੇਰੇ ਬਾਬੂ।
ਆ ਸਕਦਾ ਮੇਰੇ ਖਿਆਲ।
ਹੂੰ, ਹੋਇਆ ਆ ਜਾਣਾ।
ਲੁਕਿਆ ਰਹਿੰਦਾ ਨਿਆਣਾ ਵੱਡੇ ਤੇ।
ਅਜੇ 2-3 ਮਹੀਨੇ ਹੈਗੀ ਠੰਡ, ਆ ਜਾਣਾ।
ਠੰਡ ਤੇ ਪੈਣੀ ਹੁਣ ਸ਼ੁਰੂ ਹੋਈ ਆ।
ਮੇਰੇ ਬਾਬਾ ਆਪਣਾ ਸੂਟ ਵੇਖ ਲਓ।
ਉਹਨੇ ਕਲਰ ਖਿਲਾਰ ਵੀ ਦਿੱਤੇ ਨੇ।
ਉਹਨੇ ਖਿਲਾਰ ਵੀ।
ਹਾਂਜੀ ਹਾਂਜੀ।
ਰਬਾਬ ਆਪਣਾ ਸੂਟ ਵੇਖੋ।
ਵਾਹ ਵਾਹ, ਸੂਟ।
ਇਹ ਭੈਣ ਭਰਾ ਇੱਕੋ ਜਿਹੇ ਹੋ ਗਏ।
ਹੂੰ।
ਉਹਨੇ ਨਿਕਲ ਗਈ।
ਹੋਰ ਗੱਲਾਂ ਬਸ ਆ ਸੂਟ ਲਿਆਈ ਸੀ ਉਹਨਾਂ ਨੂੰ ਵੇਖਣ।
ਮੈਨੂੰ ਨੀਂਦ ਬਾਸੀਆਂ ਆਉਣੀਆਂ ਵਿੱਚ, ਉਹ ਕੱਟ ਦਿਓ।
ਹੈ ਨਹੀਂ ਆਈ।
ਮੈਂ ਵੇਖ ਕੇ ਮੈਂ
ਕੋਈ ਕੋਈ ਨੀ ਸੁੱਤੀ ਨਹੀਂ। ਇਹ ਨਾਲ ਹਨਾ ਪੈਂਟ। ਲਓ ਜੀ, ਇਹ ਆਏ ਜੇ ਗਿਫਟ ਤੇ ਉਹ ਵੀ ਵੇਖ ਲੈਨੇ ਕੀ ਆ। ਫੜੀ ਹਾਂ ਆਪਣਾ ਰਮਨ, ਉਹ ਕੀ ਲੈ ਕੇ ਆਏ ਆਪਣਾ ਦੂਜਾ? ਇਹ ਮੈਂ ਬਾਅਦ ਚ ਜੋੜ ਦਿੰਦੀ ਹਾਂ ਫਿਰ।
ਉਹ ਕਲਰ ਕੁਲਰ ਨਾ ਖਰਾਬ ਕਰ ਦਿਓ, ਪਾ ਕੇ ਰੱਖ।
ਆਹ ਕੀ ਕੀਤਾ ਯਾਰ, ਆਵੇ ਨੇ ਕੀ ਕਰਤਾ ਮਿੰਟ ਦੇ ਵਿੱਚ ਇਹਨਾਂ ਤੇ ਕੰਮ।
ਉਹ ਸਿੱਧੇ ਸਿੱਧੇ ਨਿਕਲ ਜਾਣੇ ਆ ਤੇ ਸਾਰਾ
ਗੱਡੀ ਦੇ ਮਾਰ ਉਹਨੇ ਪਾ ਲਈ।
ਕੰਟੀਨਿਊ ਚੱਲਣ ਦਾ।
ਆ ਹੁਣ ਇਦਾਂ ਸੈਟਿੰਗ ਨਹੀਂ ਹੋਣੀ। ਨਹੀਂ।
ਕੋਈ ਗੱਲ ਨਹੀਂ ਯਾਰ।
ਆ ਵੀ ਸਾਈਡ ਤੇ ਕਰ ਲਓ।
ਮੈਂ ਉਹ ਆ ਲੈ ਕੇ ਆਏ ਆ ਜਸ਼ਨ ਦੀ ਮੰਮੀ।
ਸੂਟ ਆ ਗਏ।
ਕਿਉਂਕਿ ਹੁਣ ਸਾਰਿਆਂ ਦੇ ਓਪਨਿੰਗ ਕਰਨ ਦੇ ਆ ਤੇ ਫਿਰ ਇਹ ਵੀ ਓਪਨ ਕੀ ਆ ਇਹਦੇ ਇੰਚ ਦੇ ਸੂਟ ਹੀ ਆ।
ਨਾ ਉਹ ਕਹਿੰਦੇ ਚੁੱਕੋ।
ਹੂੰ।
ਆਉਣ ਡਿਆ। ਚੱਲ ਮੈਂ ਲਾਉਣੀ।
ਇਹ ਵੀ ਅਗਲੇ ਸਾਲ ਹੀ ਆਊ। ਵੱਡਾ ਸਾਈਜ਼।
ਚਲੋ ਵਧੀਆ ਵਾ ਵੀ ਅਗਲੇ ਕੰਮ ਆ ਜਾਣਗੇ ਹਨਾ, ਕਿਉਂਕਿ ਹੁਣ ਤੇ ਲੰਘ ਗਿਆ ਸਿਆਲ।
ਕੰਮ ਆ ਜਾਏਗਾ। ਇਹਦੀ ਪੈਂਟ ਖੋਲਣੀ ਸੀ, ਕਿੱਡੀ ਕੁ ਲੰਮੀ। ਹਾਂ, ਅਗਲੇ ਸਾਲ।
ਚਲੋ ਜੀ, ਬਹੁਤ ਸੋਹਣਾ। ਜਿਨ੍ਹਾਂ ਨੇ ਵੀ ਦਿੱਤਾ ਵਾ, ਪ੍ਰਵੀਨ ਦੀ ਨੇ ਦਿੱਤਾ, ਬੜੇ ਮਾਣ ਤਾਣ ਨਾਲ ਦਿੱਤਾ ਤੇ ਬਹੁਤ ਸੋਹਣਾ। ਕੋਈ 10 ਰੁਪਏ ਦੀ ਚੀਜ਼ ਲੈ ਕੇ ਆਵੇ ਤੇ ਸੋਹਣੀ ਹੁੰਦੀ, ਕਿਉਂ ਵੀ?
ਨਹੀਂ ਨਹੀਂ, ਸੋਹਣਾ ਲੱਗਦਾ।
ਹਾਂਜੀ ਹਾਂਜੀ।
ਤਹਿਸ ਨਹਿਸ ਕਰ ਦੋ। ਇਹ 'ਚ ਵੀ ਸੂਟ।
ਇਹ ਵੀ ਅਗਲੇ ਸਾਲ ਦਾ ਹੀ ਆ।
ਇਹ ਲੈ ਕੇ ਆਈ ਰੁਪਿੰਦਰ ਦੀਦੀ।
ਅੱਛਾ।
ਰੁਪਿੰਦਰ ਦੀਦੀ ਦਾ ਪਿੱਛੇ ਲਿਖਿਆ ਹੈ।
ਇਹਦੇ ਨਾਲ ਕੀ ਆ? ਪੈਂਟ।
ਰੁਪਿੰਦਰ ਦੀਦੀ ਦਾ ਇਹ ਆ।
ਤੇ ਫਿਰ ਇਹ ਕੌਣ ਹੈ ਲੈ?
ਇਹ ਰੁਪਿੰਦਰ ਦੀਦੀ ਦਾ ਆਇਆ।
ਅੱਛਾ, ਉਹਨਾਂ ਦਾ ਹੀ।
ਦੋ ਲੈ ਕੇ ਆਈ ਨਾ। ਆਹ ਖੋਲਦੇ ਆ ਨਾ, ਕੀ ਆ ਇਹਦੇ ਉੱਤੇ ਲਿਖਿਆ ਸੀ ਨਾ।
ਆ ਵੇਖ ਲਾ, ਹਾਂ ਹਾਂ, ਆ ਦੋਵੇਂ ਇੱਕੋ ਜਿਹੇ ਵਧੀਆ।
ਮੈਨੂੰ ਨੀਂਦ ਆ ਰਹੀ, ਤੁਸੀਂ ਕੈਮਰਾ ਥੋੜਾ ਇੱਧਰ ਕਰ ਲਓ, ਮੈਨੂੰ ਤਾਂ
ਨਹੀਂ, ਤੇਰੀਆਂ ਹੀ ਵਾਸੀਆਂ ਲਗਾਉਣੀਆਂ ਕੈਨੇਡਾ ਵਾਲੇ ਦੀਆਂ, ਕਿਉਂਕਿ ਤੇਰਾ ਟਾਈਮਿੰਗ ਹੋ ਰਿਹਾ ਸੀ।
ਟਾਈਮ ਅਪ ਹੋ ਗਿਆ ਵਾ ਹੁਣ ਮੇਰੇ ਸੌਣ ਤੋਂ।
ਲੈ।
ਗੋਡੀ।
ਗੱਡੀ ਕਿ ਪਤਾ ਨਹੀਂ ਕੀ ਜੇ।
ਵਾਓ।
ਉਹ ਆਂਦਾ ਉਹ।
ਹਾਂ।
ਓਏ।
ਅੱਜ ਬਹੁਤੀ ਪਿਆਰੀ ਆ।
ਲੈ ਕਿੱਡੀ ਸੋਹਣੀ।
ਨਿੱਕੀ ਜੀ।
ਕਿੰਨੇ ਸੋਹਣੀ ਯਾਰ।
ਮੈਂ ਕਿਹਾ ਉੱਤੇ ਚੜਨ ਵਾਲੀ, ਪਰ ਨਹੀਂ, ਉਦਾਂ ਵਾ। ਬਹੁਤ ਸੋਹਣੀ ਲੱਗੀ ਇਹ।
ਬਹੁਤ ਸੋਹਣੀ ਚੀਜ਼ ਹੈ ਨਾ।
ਹਾਂ, ਕਿੰਨੀ ਸੋਹਣੀ ਆ। ਮੈਂ ਬਣਾਉਣ ਲੱਗੀ।
ਇਹ ਹਟਦਾ ਨਹੀਂ ਤੇ ਪਾਪੇ ਨੇ ਕਿਹਾ।
ਫਲੈਸ਼ ਤੇ ਔਨ ਕਰ ਦਿੰਦੀ।
ਆਹ ਕਿਊਟ ਜੀ ਗੱਡੀ, ਕਿਊਟ ਜੀ।
ਆਹ ਵੇਖੋ, ਤੁਹਾਡਾ ਗਿਫਟ ਆਇਆ ਬਹੁਤ ਸੋਹਣਾ।
ਓਏ ਨਹੀਂ, ਇਦਾਂ ਨਹੀਂ ਖੋਲਣਾ, ਇਹ ਮੰਮਾ ਖੋਲ ਦਿੰਦੇ ਬਾਅਦ ਚ।
ਇਹ ਉਦਾਂ ਹੀ ਆ ਕਿ ਸਲਾ ਸੁਲਾਂ ਤੇ ਆ? ਨਹੀਂ, ਉਦਾਂ ਹੀ।
ਉਦਾਂ ਹੀ, ਉਦਾਂ ਹੀ।
ਉਦਾਂ ਉਦਾਂ।
ਸੋਹਣੀ ਆ ਨਾ।
ਰੇੜਨ ਨੂੜਨ ਵਾਲੀ, ਕਾਕਾ ਰੇੜਨਾ ਸਿੱਖ ਲੂ ਨਾ ਇਹਦੇ ਨਾਲ। ਉਹ ਪਿੱਛੋਂ ਫੜਨ ਵਾਲੀ ਤਾਂ ਹੀ ਬਣਾਈ ਨਾ।
ਹਾਂਜੀ, ਏਦਾਂ ਦੀ ਚੇਤਾ ਹੀ ਆ ਇਹਨੂੰ, ਨਿੱਕੇ ਨੇ ਲੈ ਕੇ ਦਿੱਤਾ ਸੀ।
ਇਹ ਕੱਟਦਾ ਨਹੀਂ ਹੁੰਦਾ, ਡੈਡੀ ਨਾਲ ਲੈ ਕੇ ਦਿੱਤੀ ਸੀ ਇਹਨੂੰ ਵੀ ਇੱਕ ਵਾਰ।
ਉਹ ਮਗਰ ਹੈਂਡਲ ਲੱਗੇ ਨਾ ਫੜਨ ਨੂੰ।
ਮੈਨੂੰ ਹਲੇ ਵੀ ਚੇਤਾ।
ਜਦੋਂ ਕਹਿੰਦੇ ਸੀ ਵੀ ਉਹ ਲੈ ਕੇ ਇਹਨੂੰ ਚੁੱਕ ਕੇ ਉਹ ਸੇਮ ਏਦਾਂ ਦੀ।
ਇਹਦੇ ਨਾਲ ਰੇੜਨਾ ਸਿੱਖੂ। ਸੋਹਣੇ ਆ ਸਾਰੇ ਗਿਫਟ।
ਬਾਕੀ ਜਿਹੜੇ ਆਪਣੇ ਆਏ ਸੀ ਰਿਲੇਟਿਵ, ਉਹ ਆਪਾਂ ਨੂੰ ਪੈਸੇ ਪੂਸੇ ਦੇ ਗਏ, ਪੈਸੇ ਪੂਸੇ ਦੇ ਗਏ।
ਸਾਰੀਆਂ।
ਲਓ ਜੀ, ਹੁਣ ਇੱਧਰ ਪੀਤੀ ਜਾਂਦੀ ਜੇ ਚਾਹ ਤੇ ਇੱਧਰ ਪੀ ਲਈ ਆ ਤੇ ਇੱਧਰ ਵੀ ਕੱਪ ਵੇਖੋ। ਤੇ ਟਾਈਮ ਕਿੰਨਾ ਹੈ ਅੱਜ?
11:30।
ਮਾਈ ਗੋਡ, 11:30 ਹੋਇਆ।
ਆਪਣੇ ਵੇਲੇ ਡੰਡਾ ਦਿੱਤਾ ਆਪਣਾ, ਪਰ ਅਸੀਂ ਡੰਡੇ ਤੋਂ ਨਹੀਂ ਫੜ ਕੇ।
ਗਿਫਟ ਓਪਨਿੰਗ ਆਪਾਂ ਕਰ ਲਏ, ਖਲਾਰਾ ਖਲੂਰਾ ਚੈੱਕ ਕਰ ਸਕਦੇ ਹੋ ਤੁਸੀਂ, ਹਨਾ ਵੀ?
ਚੋਕਲੇਟਾਂ ਵੀ ਖਾ ਲੀਆਂ ਹੈ ਨਾ ਰਬਾਬ?
ਬਾਪ ਦੇ ਨਜ਼ਾਰੇ ਹੈਗੇ ਜੀ। ਗਾਇਜ਼, ਆਪਾਂ ਕਰ ਲਈ ਆ ਲੋਹੜੀ ਸੈਲੀਬ੍ਰੇਟ, ਕਿਉਂ ਵੀ?
ਹਾਂਜੀ ਹਾਂਜੀ।
ਲੋਹੜੀ ਆਪਾਂ ਕਰ ਲਈ ਆ ਸੈਲੀਬ੍ਰੇਟ ਤੇ ਤੁਸੀਂ ਸਾਡਾ ਵਲੌਗ ਚੈੱਕ ਕਰਿਓ, ਬਹੁਤ ਹੀ ਘੈਂਟ ਤੇ ਮਜ਼ੇਦਾਰ ਗੱਲਬਾਤ ਬਣੀ ਹੈ ਤੇ ਇੰਨੀਆਂ ਕੁ ਵੀਡੀਓ ਬਣਾ ਲਈਆਂ ਕਿ ਇਹਨੂੰ ਸਮਝ ਹੀ ਨਹੀਂ ਆਉਂਦੀ ਆਪਾਂ ਕਿਹੜੀ ਪਾਈਏ ਤੇ ਕਿਹੜੀ ਨਾ ਪਾਈਏ। ਤੇ ਸਪੈਸ਼ਲੀ ਮੇਰਾ ਵੀਰ ਆਇਆ ਸੀ ਤੇ ਮੇਰੇ ਨਾਨਕੇ ਸਪੈਸ਼ਲੀ ਆਏ ਨੇ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਮੈਂ ਖੁਸ਼ ਹਾਂ ਕਿ ਚਲੋ ਹਨਾ ਖੁਸ਼ੀ ਵਿੱਚ ਸ਼ਾਮਿਲ ਹੋਏ ਨੇ। ਬਹੁਤ ਮਜ਼ਾ ਆਇਆ, ਬਹੁਤ ਬਹੁਤ ਜ਼ਿਆਦਾ ਇੰਜੋਇਮੈਂਟ ਕੀਤਾ ਜਿਹੜਾ ਜਿਹੜਾ ਵੀ ਆਇਆ ਸਾਰਿਆਂ ਦੇ ਨਾਲ। ਤੇ ਬਾਕੀ ਹੁਣ ਆਪਾਂ ਇਹ ਵਲੌਗ ਦਾ ਇੱਥੇ ਹੀ ਕਰਨ ਲੱਗੇ ਐਂਡ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ ਸਾਰਿਆਂ ਨੂੰ, ਬਾਏ ਬਾਏ, ਸਤਿ ਸ਼੍ਰੀ ਅਕਾਲ।